ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਹਾਡੇ ਪਸ਼ੂ ਠੀਕ ਠਾਕ ਹੋਣਗੇ, ਸਾਰੇ ਭਰਾ ਮੇਰੇ ਠੀਕ ਠਾਕ ਹੋਣਗੇ। ਅੱਜ ਆਪਾਂ Sidhu Dairy Farm Kalala ਤੋਂ ਵੀਡੀਓ ਲੈ ਕੇ ਆਏ ਆ। ਨਵਾਂ ਲੋਟ ਹੈ ਜਿਹੜਾ ਬਾਈ ਗਾਵਾਂ ਦਾ ਆਪਣੇ ਫਾਰਮ ਤੇ ਆ ਗਿਆ। ਜਦ ਮਰਜ਼ੀ ਤੁਸੀਂ ਵਿਜ਼ਿਟ ਕਰਕੇ ਗਾਵਾਂ ਖਰੀਦ ਸਕਦੇ ਹੋ। ਪਹਿਲਾ ਦੂਜਾ ਸੂਆ ਦੰਦਾਂ ਦੇ ਵਿੱਚ ਵੱਛੀਆਂ ਮਿਲਣਗੀਆਂ, ਤਾਜ਼ੀਆਂ ਸੂਈਆਂ, ਕ੍ਰਾਸ ਦੇ ਵਿੱਚ ਵੱਛੀਆਂ ਮਿਲਣਗੀਆਂ, ਤਾਜ਼ੀਆਂ ਸੂਈਆਂ ਹੋਈਆਂ, ਤੇ ਜਰਸੀ ਦੇ ਵਿੱਚ ਪੰਜਾਬ ਵਾਲੀ ਤਿਆਰ ਦੁੱਧ ਮਿਲੂਗਾ, ਵੀਹ ਬਾਈ ਲੀਟਰ ਤੱਕ ਤਿਆਰ ਦੁੱਧ ਮਿਲੂਗਾ। ਤੇ ਕਾਫੀ ਨਗ ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਤਾਜ਼ੀਆਂ ਵਹਿੜਾਂ ਸੂਈਆਂ ਹੋਈਆਂ ਨੇ, ਤੀਹ ਤੋਂ ਪੈਂਤੀ ਲੀਟਰ ਵਾਲੀਆਂ ਵਹਿੜਾਂ ਨੇ, ਹਾਜ਼ਰ ਦੁੱਧ ਤੇਈ ਚੌਵੀ ਕਿਲੋ ਤੱਕ ਮਿਲੂਗਾ। ਕਾਫੀ ਨਗ ਆ ਜਿਹੜੇ ਤਾਜ਼ੇ ਸੂਏ ਹੋਏ ਨੇ ਆਪਣੇ ਫਾਰਮ ਤੇ, ਘੱਟੋ ਘੱਟ ਦਸ ਗਿਆਰਾਂ ਨਗ ਆ। ਬੱਚੇ ਤੁਸੀਂ ਬੱਚੇ ਦੇਖ ਸਕਦੇ ਹੋ ਇੱਧਰ। ਅੱਜ ਆਪਾਂ ਬਾਈ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਬਾਈ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਸ਼ਾਮ ਦਾ ਟਾਈਮ ਆ ਵੀਡੀਓ ਬਣਾਉਣ ਦਾ। ਬਾਈ ਤਰੀਕ ਨੂੰ ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਕ੍ਰਾਸ ਦੇ ਵਿੱਚ ਪਸ਼ੂ ਲੈਣੇ ਨੇ, ਆਪਣੇ ਕੋਲੋਂ ਰੇਟ ਜਿਹੜਾ ਹੈਗਾ ਉਹ ਸੱਤਰ ਹਜ਼ਾਰ ਤੋਂ ਸੱਤਰ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦਾ, ਸੱਤਰ ਹਜ਼ਾਰ ਤੋਂ ਜਾਂਦਾ ਜਾਂਦਾ ਸਵਾ ਲੱਖ ਤੱਕ ਰੇਟ ਚਲਿਆ ਜਾਂਦਾ ਗਾ। ਦੁੱਧ ਦੀ ਕਪੈਸਿਟੀ ਜਿਹੜੀ ਆ ਉਹ ਸਤਾਰਾਂ ਅਠਾਰਾਂ ਲੀਟਰ ਤੋਂ ਲੈ ਕੇ ਪੱਚੀ ਤੀਹ ਪੈਂਤੀ ਤੱਕ ਦੀ ਮਿਲੂਗੀ ਤੁਹਾਨੂੰ। ਤਾਜ਼ੀਆਂ ਕੁਝ ਕੁ ਦਿਨਾਂ ਦੀਆਂ ਬੌਲਿਆਂ 'ਚ ਵੱਛੀਆਂ ਮਿਲਣਗੀਆਂ, ਕੁਝ ਤਿਆਰ ਪਸ਼ੂ ਦੁੱਧ ਵਾਲੇ ਮਿਲਣਗੇ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਅੱਜ ਆਪਾਂ ਬਾਈ ਅਗਸਤ ਨੂੰ ਵੀਡੀਓ ਬਣਾ ਰਹੇ ਹਾਂ ਸ਼ਾਮ ਨੂੰ, Sidhu Dairy Farm Kalala, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਸੋ ਪਹਿਲੇ ਨੰਬਰ ਤੇ ਤੁਸੀਂ ਵਹਿੜ ਤੁਹਾਨੂੰ ਤੋਰ ਕੇ ਦਿਖਾਵਾਂਗੇ, ਦੋ ਤੋਂ ਚਾਰ ਦੰਦ ਹੋਈ ਆ, ਮਗਰ ਵੱਛੀ ਆ। ਤੁਸੀਂ ਬਰੀਡ ਚੈੱਕ ਕਰ ਸਕਦੇ ਹੋ ਵੱਛੀ ਦੀ, ਸਾਰਾ ਰਿਕਾਰਡ ਆ ਵੱਛੀ ਦਾ, ਕਿਹੜੇ ਸੀਮਨ ਦੀ ਆਪ ਆ, ਕਿਹੜੇ ਦੀ ਮਾਂ ਗੀ, ਸਾਰਾ ਰਿਕਾਰਡ ਆ। ਸਟਾਰਟਿੰਗ ਬੌਲੀ ਇਹਨੇ ਹੁਣ ਬਾਈ ਕਿਲੋ ਬੌਲੇ ਤੋਂ ਸਟਾਰਟਿੰਗ ਕਰੀ ਆ। ਬਾਈ ਕਿਲੋ ਬੌਲਾ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਆ ਸਕਦਾ ਗਾ। ਆਪਾਂ ਇਹ ਨਹੀਂ ਕਹਿੰਦੇ ਕਿ ਮਤਲਬ ਧਾਰਾਂ ਮਾਰ ਕੇ ਲੈ ਜਾਓ। ਕਿਤੇ ਬਹੁਤ ਵੀਰਾਂ ਦਾ ਫੋਨ ਆਉਂਦਾ, ਵੀਰੇ ਆਪਾਂ ਦੁੱਧ ਜਾਂ ਮਿਣ ਕੇ ਲੈਣਾ ਗਾ, ਤਾਂ ਉਹ ਵੀਰ ਜਦ ਮਰਜ਼ੀ ਆਪਣੇ ਨਾਲ ਸੌਦਾ ਕਰਕੇ ਦੁੱਧ ਮਿਣ ਕੇ ਲਿਆ ਸਕਦਾ, ਜਿਹੜਾ ਆਪਾਂ ਤੁਹਾਨੂੰ ਵੀਡੀਓ ਤੇ ਦੱਸਾਂਗੇ। ਖੋਲ ਕੇ ਦਿਖਾ ਪੁੱਤ। ਪਹਿਲਾ ਸੂਆ ਬੱਸੀ, ਦੋ ਤੋਂ ਚਾਰ ਦੰਦ ਹੋਈ ਆ। ਹਾਈਟ ਲੈਂਥ ਦੇਖਿਓ ਵੱਛੀ ਦੀ, ਬਰੀਡ ਚੈੱਕ ਕਰਿਓ। ਮਗਰ ਵੀ ਵੱਛੀ ਆ, ਸੋ ਮਗਰ ਇਹਦੇ ਵੱਛੀ ਆ। ਇਹਨਾਂ ਦੀ ਜੇਰ ਦੀ ਵੀਡੀਓ ਆਪਣੇ ਫੋਨ 'ਚ ਬਣੀ ਹੋਈ ਆ, ਜਦ ਮਰਜ਼ੀ ਤੁਸੀਂ ਜੇਰ ਆਪਣੇ ਘਰੇ ਪਈ ਆ, ਤਾਜ਼ੀਆਂ ਸੂਈਆਂ ਨੇ, ਆਪਣੇ ਘਰੇ ਸੂਈਆਂ ਨੇ। ਸੋ ਇੱਕ ਵਾਰੀ ਹਾਈਟ ਤੇ ਲੈਂਥ ਦੇਖਿਓ ਵੱਛੀ ਦੀ ਤੇ ਬਰੀਡ ਚੈੱਕ ਕਰਿਓ। ਸਟਾਰਟਿੰਗ ਦੁੱਧ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਵੀਹ ਪਲੱਸ ਸਟਾਰਟਿੰਗ ਕਰੀ ਆ। ਬਾਕੀ ਜੇਰ ਦੀ ਵੀਡੀਓ ਪ੍ਰੋਪਰ ਆਪਣੇ ਫੋਨ 'ਚ ਬਣੀ ਹੋਈ ਆ, ਆਪਣੇ ਘਰੇ ਡਿਲੀਵਰੀ ਹੋਈ। ਲੈ ਚੱਲ ਉਧਰ ਨੂੰ ਪੁੱਤ। ਸੋ ਦੇਖੋ ਇੱਥੋਂ ਹਾਈਟ ਲੈਂਥ, ਚਮਕ ਦਮਕ ਵੱਛੀ ਦੇਖੋ, ਕੰਪੈਕਟ ਆਰਡਰ ਆ। ਦੁੱਧ ਨੇ ਪੱਚੀ ਤੋਂ ਬਾਹਰ ਦੇਣਾਗਾ ਕਿਉਂਕਿ ਬਰੀਡ ਦੇ ਵਿੱਚ ਵੱਛੀ ਆ ਗਈ। ਮੋੜ ਲਿਆ ਪੁੱਤ, ਮੋੜ ਲਿਆ। ਪੱਚੀ ਤੋਂ ਬਾਹਰ ਖੁੱਲਾ ਦੁੱਧ ਕੱਢਣਾਗਾ। ਅੱਗੇ ਪਿੱਛੇ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ, ਹਾਈਟ ਲੈਂਥ ਫੁੱਲ ਆ ਵੱਛੀ ਦੀ, ਅੱਗੇ ਪਿੱਛੇ ਦਾ ਹਵਾਨਾ। ਇੱਕ ਵਾਰ ਫੇਰ ਇੱਥੋਂ ਤੁਰਦੀ ਤੁਸੀਂ ਦੇਖ ਸਕਦੇ ਹੋ, ਹਾਈਟ ਤੇ ਲੈਂਥ ਵੱਛੀ ਦੀ। ਲਿਆ ਪੁੱਤ, ਘੁਮਾ ਕੇ ਬੰਨ ਦੇ। ਸੋ ਮਗਰ ਆ ਗਈ ਵੱਛੀ ਇਹਦੇ, ਅੱਗੇ ਪਿੱਛੇ ਦਾ ਹਵਾਨਾ ਗਾ, ਬਹੁਤ ਸੋਹਣਾ ਦੁੱਧ ਦੇਣਾ ਬੱਸੀ ਨੇ। ਇੱਥੋਂ ਹਾਈਟ ਲੈਂਥ ਦੇ ਸਕਦੇ ਹੋ ਤੁਸੀਂ ਇੱਕ ਵਾਰੀ ਫੇਰ ਤੋਂ। ਥਣ ਕੱਲਾ ਕੱਲਾ ਨਿਖੜਵਾ, ਪੂਰੀ ਬਿੱਥੀ ਤੇ ਥਣ ਲੱਗਿਆ ਹੋਇਆਗਾ। ਬੰਦ ਪੁੱਤ ਬੰਦ। ਸੋ ਮਗਰ ਆ ਗਈ ਵੱਛੀ ਇਹਦੇ। ਇੱਕ ਨੰਬਰ ਤੇ ਆਪਾਂ ਦਿਖਾਤੀ ਵੱਛੀ ਵਾਲੀ, ਪਹਿਲਾ ਸੂਆ, ਦੋ ਤੋਂ ਚਾਰ ਦੰਦ ਵੈੜ ਹੋਈ ਆ ਇਹ। ਸੋ ਦੋ ਨੰਬਰ ਤੇ ਆਪਾਂ ਕ੍ਰਾਸ ਪਣ ਦੇ ਵਿੱਚ ਦਿਖਾਉਣਾ, ਇਹਨੇ ਤੇਈ ਚੌਵੀ ਕਿਲੋ ਦੁੱਧ ਪਹਿਲਾਂ ਨੇ ਦਿੱਤਾਗਾ। ਦੂਜਾ ਸੂਆ ਸੂਈ ਹੋਈ ਆ। ਸਟਾਰਟਿੰਗ ਬੋਲੀ ਵੀਹ ਲੀਟਰ, ਕੋਈ ਮਰਜ਼ੀ ਮੇਰਾ ਵੀਰ ਹੁਣ ਕੰਡਾ ਲਾ ਕੇ ਲਿਆ ਸਕਦਾ। ਤਿੰਨ ਦਿਨਾਂ ਦੀ ਸੂਈ ਥੱਲੇ ਵੀਹ ਕਿਲੋ ਬੋਲੀ ਸਟਾਰਟਿੰਗ ਆ। ਬਾਕੀ ਥਣ ਚੈੱਕ ਕਰਿਓ ਤੁਸੀਂ ਨੇੜ ਤੋਂ, ਕੱਲਾ ਕੱਲਾ ਨਿਖੜਵਾ ਥਣ ਆ, ਪੀੜ੍ਹੀ ਦੇ ਪਾਵੇ ਟਾਈਪ, ਠੰਡੀ ਸੀਲ ਪੂਰੀ ਆ। ਦੇ ਹੱਥ ਫੇਰ ਕੇ ਦਿਖਾ ਦੇ ਪੁੱਤ, ਫਿਰ ਤੋਰ ਦੀ। ਸੋ ਹਵਾਨਾ ਦੇਖੋ ਤੁਸੀਂ, ਐ ਕੰਪੈਕਟ ਆਰਡਰ ਆ ਪੂਰਾ, ਮੱਝਾਂ ਵਰਗੀ ਗਾਂ ਜਿਹਨੂੰ ਆਪਾਂ ਕਹਿੰਦੇ ਮੱਝਾਂ ਵਰਗਾ ਥਣ ਲੇਵਾਗਾ। ਠੰਡੀ ਸੀਲ ਪੂਰੀ ਆ। ਵੀਹ ਕਿਲੋ ਬੋਲੀ ਤੋਂ ਸਟਾਰਟਿੰਗ ਕਰੀ ਆ। ਦੋ ਟਾਈਮ ਤੁਸੀਂ ਹੁਣ ਖਾਲੀ ਕਰਕੇ ਬੋਲੀ ਵੀਹ ਕਿਲੋ ਦੋ ਟਾਈਮ ਕੰਡਾ ਲਾ ਸਕਦੇ ਹੋ। ਸੋ ਇਹਦੇ ਮਗਰ ਮੇਲ ਕਾਫ ਆ, ਥੋੜੀ ਬੱਚੇ ਨੂੰ ਤੇਜ਼ੀ ਕਰਦੀ ਆ ਜ਼ਰੂਰ ਲਿਖੋ। ਸੋ ਇੱਥੋਂ ਇੱਥੋਂ ਤੁਸੀਂ ਥਣ ਹਵਾਨੇ ਦੀ ਜੱਜਮੈਂਟ ਕਰ ਸਕਦੇ ਹੋ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਤੁਸੀਂ ਦੇਖ ਸਕਦੇ ਹੋ। ਸ਼ਾਮ ਦਾ ਟਾਈਮ ਆ, ਬਾਈ ਤਰੀਕ ਨੂੰ ਵੀਡੀਓ ਬਣਾ ਰਹੇ ਆ। ਵੀਹ ਕਿਲੋ ਤੁਸੀਂ ਦੋ ਟਾਈਮ ਚੋ ਕੇ ਲਿਜਾ ਸਕਦੇ ਹੋ, ਬੋਲੀ ਉਹ ਖਾਲੀ ਆ ਬਿਲਕੁਲ। ਇੱਥੋਂ ਦੇਖੋ ਹਾਈਟ ਲੈਂਥ। ਬਾਕੀ ਹਵਾਨੇ ਜਿਹੜਾ ਕੰਪੈਕਟ ਆਰਡਰ ਆ, ਕੋਈ ਟੁੱਟ ਮਾਲੇ ਬਾਣੀਗਾ, ਕੱਲਾ ਕੱਲਾ ਨਿਖੜਵਾ ਥਣ ਆ, ਪੋਲੀ ਤੇ ਮੋਟੀ ਚਵਾਈ ਆ। ਸੋ ਹਾਈਟ ਲੈਂਥ ਇੱਕ ਵਾਰ ਫੇਰ ਤੋਂ ਦੇ ਸਕਦੇ ਆ। ਕ੍ਰਾਸ ਪਣ ਦੇ ਵਿੱਚ ਪੱਚੀ ਕਿਲੋ ਦੁੱਧ ਖੁੱਲਾ ਪਾਊ ਬੱਛੀ, ਮਗਰ ਇਹਦੇ ਮੇਲ ਕਾਫ ਆ। ਸੋ ਦੋ ਨੰਬਰ ਤੇ ਬੱਛੀ ਆ ਗਈ। ਸੋ ਤਿੰਨ ਨੰਬਰ ਤੇ ਜਰਸੀ ਖੋਲ ਕੇ ਖੋਲ ਲਾ ਪੁੱਤ। ਸੋ ਬਰੀਡ ਚੈੱਕ ਕਰਿਓ ਬੱਛੀ ਦੀ। ਇਹਦੇ ਹੇਠਾਂ ਹੁਣ ਨਾ ਵੀਹ ਲੀਟਰ ਇਹਦਾ ਥੱਲੇ ਕੰਡਾ ਲਾ ਕੇ ਤੁਸੀਂ ਚਾਹੇ ਉੱਨੀ ਮੰਨ ਕੇ ਸੌਦਾ ਕਰ ਸਕਦੇ ਹੋ। ਉੱਨੀ ਲੀਟਰ ਕੰਡਾ ਲਾ ਕੇ ਲਿਆ ਸਕਦੇ ਹੋ। ਆਪਾਂ ਲੀਟਰ ਖੰਡ ਘੱਟ ਦੱਸਾਂਗੇ। ਅੱਜ ਛੇ ਦਿਨਾਂ ਦੀ ਸੂਈ ਥੱਲੇ ਉੱਨੀ ਤੋਂ ਬਾਹਰ ਦੁੱਧ ਤਿਆਰ ਆ। ਕੋਈ ਮਰਜ਼ੀ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ, ਉੱਨੀ ਤੋਂ ਬਾਹਰ ਦੁੱਧ ਤਿਆਰ ਆ। ਪਿਓਰ ਪੰਜਾਬ ਵਾਲੀ ਜਰਸੀ। ਰੋਕ ਲੈ ਇੱਥੇ, ਰੋਕ ਲਾ। ਸੋ ਇੱਥੋਂ ਤੁਸੀਂ ਹਾਈਟ ਲੈਂਥ ਦੇ ਸਕਦੇ ਹੋ। ਥਣ ਦੇਖੋ ਕੱਲਾ ਕੱਲਾ ਨਿਖੜਮਾ, ਪੀੜ੍ਹੀ ਦੇ ਪਾਵੇ ਟਾਈਪ ਥਣ ਆ। ਬਾਕੀ ਇੱਥੋਂ ਬਰੀਡ ਚੈੱਕ ਕਰੋ। ਸੋ ਦੇਖੋ ਬਰੀਡ, ਬੱਛੀ ਦੀ ਬਰੀਡ ਦੇਖੋ ਤੁਸੀਂ, ਐ ਟੌਪ ਦੀ ਬਰੀਡ ਆ। ਕਿਹੜੇ ਸੀਮਨ ਦੀ ਆਪ ਆ, ਸਾਰਾ ਰਿਕਾਰਡ ਆ। ਤੁਸੀਂ ਹੁਣ ਉੱਨੀ ਕਿਲੋ ਕੰਡਾ ਲਾ ਕੇ ਲਿਜਾ ਸਕਦੇ ਹੋ, ਕਹਿਣ ਦੀਆਂ ਗੱਲਾਂ ਨਹੀਂ। ਦੋ ਟਾਈਮ ਮਿਲਕਿੰਗ ਕਰ ਲਿਓ ਉੱਨੀ ਲੀਟਰ। ਹਵਾਨੇ ਤੇ ਨਾੜਾਂ ਦੇਖੋ ਤੁਸੀਂ, ਛੇ ਦਿਨ ਦੀ ਸੂਈ ਥੱਲੇ ਉੱਨੀ ਲੀਟਰ ਦੁੱਧ ਮਿਣ ਕੇ ਲਿਜਾ ਸਕਦੇ ਹੋ। ਲੈ ਚੱਲ ਪੁੱਤ ਮੋੜ ਲਾ। ਸੋ ਦੇਖੋ ਇੱਥੋਂ ਦੇਖੋ, ਸ਼ਾਮ ਦਾ ਟਾਈਮ ਆ, ਐ ਪੂਰੀ ਡੰਗ ਤੇ ਬਣੀ ਹੋਈ ਆ ਬੱਚੀ। ਉੱਨੀ ਲੀਟਰ ਦੋ ਟਾਈਮ ਕੰਡਾ ਲਿਆ ਸਕਦੇ ਹੋ। ਪਿਆ ਪਿਓਰ ਪੰਜਾਬ ਵਾਲੀ ਜਰਸੀ ਆ ਗਈ ਤਿੰਨ ਨੰਬਰ ਤੇ। ਕਿਹੜੇ ਸੀਮਨ ਦੀ ਆ, ਸਾਰਾ ਰਿਕਾਰਡ ਹੈ ਇਹਦਾ। ਮੋੜ ਦਾ ਪੁੱਤੋਂ। ਸੋ ਦੇਖੋ ਤਿੰਨ ਨੰਬਰ ਤੇ ਬੱਚੀ ਦਿਖਾਤੀ, ਪਿਓਰ ਪੰਜਾਬ ਵਾਲੀ ਜਰਸੀ, ਤਾਜੀ ਸੂਈ ਹੋਈ। ਬਹੁਤ ਵੀਰਾਂ ਦੀ ਡਿਮਾਂਡ ਆ ਵੀ ਆਪਾਂ ਚੌਵੀ ਪੱਚੀ ਕਿਲੋ ਵਾਲੀ ਜਰਸੀ ਲੈਣੀ ਆ, ਤਾਂ ਇਹਨੇ ਵੀਹ ਪੱਚੀ ਦਿਨਾਂ ਦੀ ਸੂਈ ਹੋਈ ਨੇ, ਇਹਨੇ ਦੇਣਾਗਾ ਚੌਵੀ ਪੱਚੀ ਕਿਲੋ ਦੁੱਧ, ਖੁੱਲਾ ਦੁੱਧ ਕੱਢੂਗੀ। ਅੱਗੇ ਇਹ ਬੱਚੀ ਸੇਲ ਹੋਈ ਹੋਈ ਆ। ਇਹ ਬੱਚੀ ਦੇ ਥੱਲੇ ਹੁਣ ਵੀਹ ਲੀਟਰ, ਤੁਸੀਂ ਕੋਈ ਮਰਜ਼ੀ ਮੇਰਾ ਇਹਨੂੰ ਹਿਲਾ ਕੇ ਦਿਖਾ ਦਿਓ। ਐਚ ਐਫ ਬੱਚੀ ਆ, ਮਗਰ ਮੇਲ ਕਾਫ ਆ। ਵੀਹ ਕਿਲੋ ਕੰਡਾ ਲਾ ਕੇ ਲਿਜਾ ਸਕਦੇ ਹੋ। ਹਫਤੇ ਦੀ ਸੂਈ ਵੀ ਆ, ਭਾਅ ਬਹੁਤ ਜਾਇਜ਼ ਹੋਊਗਾ ਇਹਦਾ। ਵੀਹ ਕਿਲੋ ਕੰਡਾ ਲਾ ਕੇ ਪੱਚੀ ਛੱਬੀ ਕਿਲੋ ਖੁੱਲਾ ਦੁੱਧ ਕੱਢੂਗੀ, ਵੀਹ ਕਿਲੋ ਹੁਣ ਤਿਆਰ ਆ। ਸੋ ਇਧਰ ਇਹ ਤਾਜੀ ਸੂਈ ਆ, ਇਹ ਦਿਖਾ ਦੇ ਪੁੱਤ ਮਾੜੀ ਹਲਾ। ਇਹ ਤਾਜੀ ਸੂਈ ਬੱਚੀ ਆ, ਇਹ ਕੱਲ ਸੂਈ ਆ, ਮਗਰ ਇਹਦੇ ਮੇਲ ਕਾਫ ਆ। ਠੰਡੀ ਠੁੰਡੀ ਦਿਖਾ ਦੇ ਹੱਥ ਫੇਰ ਕੇ। ਬਾਕੀ ਥਣ ਬਹੁਤ ਸੋਹਣਾ ਲੱਗਿਆ, ਦੂਰ ਦੂਰ ਤੇ ਲੱਗਿਆ। ਹਿਲਾ ਕੇ ਦਿਖਾ ਦੇ ਮਾੜੀ।
ਸੋ ਦੇਖੋ ਇੱਥੋਂ ਲੇਵਾ ਦੇਖ ਸਕਦੇ ਹੋ ਤੁਸੀਂ, ਹਾਈਟ ਲੈਂਥ ਫੁੱਲ ਆ, ਕ੍ਰਾਸ ਦੇ ਵਿੱਚ ਆ ਗਈ। ਬਹੁਤ ਵੀਰਾਂ ਦਾ ਡਿਮਾਂਡ ਹੁੰਦੀ ਵੀ ਆਪਾਂ ਕ੍ਰਾਸ ਲੈਣੀ ਆ। ਸੋ ਕ੍ਰਾਸ ਪਣ ਦੇ ਵਿੱਚ ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਕ੍ਰਾਸ ਦੇ ਵਿੱਚ ਲੈਣੀ ਆ, ਤਾਂ ਇਹਨੇ ਖੁੱਲ੍ਹਾ ਦੁੱਧ ਵੀਹ ਇੱਕੀ ਕਿਲੋ ਖੁੱਲ੍ਹਾ ਦੁੱਧ ਕੱਢੂਗੀ। ਕੱਲ੍ਹ ਸੂਈ ਆ ਇਹ। ਬਾਕੀ ਹਵਾਨਾ ਤੁਸੀਂ ਇੱਥੋਂ ਦੇਖ ਸਕਦੇ ਹੋ, ਸੋਹਣਾ ਹਵਾਨਾ ਤਿਆਰ ਕੀਤਾ। ਕੱਲ੍ਹ ਸੁਬਾਹ ਸੂਈ ਹੋਈ ਆ, ਹੁਣ ਸਟਾਰਟਿੰਗ ਬੋਲੀ ਹੋਈ ਥੱਲੇ ਤੇਰਾਂ ਚੌਦਾਂ ਲੀਟਰ। ਲੈ ਚੱਲ ਲੈ ਚੱਲ। ਕ੍ਰਾਸ ਅੰਗ ਦੇ ਵਿੱਚ ਆ ਗਈ, ਇਹਦੀ ਫੈਂਟ ਵੀ ਚੰਗੀ ਆਊ, ਬਾਕੀ ਗਰਮੀ ਘੱਟ ਮਨਾਉਂਦੀ ਆ। ਦੁੱਧ ਇਹਨੇ ਮੰਨ ਕੇ ਚੱਲੋ ਵੀ ਵੀਹ ਲੀਟਰ ਖੁੱਲ੍ਹਾ ਦੇਣਾ। ਹਵਾਨਾ ਤੁਸੀਂ ਦੇਖੋ ਪੂਰਾ ਬੰਦ ਲੇਵੇ ਦੀ ਆ, ਨਵੇਂ ਹਾਣ ਦੇ ਵਿੱਚ ਵੱਛੀ ਆ ਗਈ ਕ੍ਰਾਸ ਅੰਗ ਦੇ ਵਿੱਚ, ਤਾਜ਼ੀ ਸੂਈ, ਜੇਰ ਜੱਪਾ ਸਾਰਾ ਕੁਝ ਡਾਨਾ, ਆਪਣੇ ਘਰੇ ਸੂਈ ਆ। ਇੱਧਰ ਗਈ ਇੱਕ ਨੰਬਰ ਤੇ ਆ ਗਈ। ਅੱਗੇ ਗੱਭਣ ਵੱਛੀ ਆ, ਇਹ ਹਜੇ ਦਿਨ ਦਸ ਲੈਂਦੀ ਆ ਸੂਣ ਨੂੰ। ਹਿਲਾ ਦੇ ਮਾੜਾ ਜਿਹਾ। ਇਹ ਦਸ ਕੁ ਦਿਨ ਸੂਣ ਨੂੰ ਲੈਂਦੀ ਆ। ਕਿਸੇ ਮੇਰੇ ਵੀਰ ਨੇ ਕੱਚੀ ਵੱਛੀ ਲੈਣੀ ਹੋਈ, ਤਿਆਰ ਕਰਕੇ ਵੇਚਣੀ ਆ, ਤਾਂ ਵਧੀਆ ਭਾਅ ਨਾਲ ਦੇ ਦਾਂਗੇ। ਅੱਗੇ ਇਹਨੂੰ ਦਿਖਾ। ਇਹ ਪਹਿਲਣ ਵੱਛੀ ਸੂਈ ਆ, ਹਿਲਾ ਦੇ ਮਾੜੀ। ਇਹ ਕੱਲ੍ਹ ਸੂਈ ਆ, ਇਹ ਪਹਿਲਣ ਵੱਛੀ ਕੱਲ੍ਹ ਸੂਈ ਆ। ਥੋੜ੍ਹੀਆਂ ਭਲਾਂ ਨੇ ਪਰ ਠੰਡੀ ਸੀਲ ਵਧੀਆ, ਹੱਥ ਫੇਰ ਕੇ ਦਿਖਾ ਦੇ ਮਾੜਾ। ਸੋ ਦੁੱਧ ਇਹਦੀ ਮਾਂ ਦਾ ਵੀ ਰਿਕਾਰਡ ਚੰਗਾ ਗਾ, ਦੁੱਧ ਚੰਗਾ ਕੱਢੂਗੀ। ਹਲਕਾ ਜਿਹਾ ਕ੍ਰਾਸ ਪਣ ਦੇ ਵਿੱਚ ਆ ਗਈ ਪਹਿਲਣ ਵੱਛੀ। ਅੱਗੇ ਦਿਖਾ, ਆਹ ਤੋਰ ਦੇ ਵੱਛੀ। ਇਹ ਵੱਛੀ ਥੱਲੇ ਹੁਣ ਮੰਨ ਕੇ ਚੱਲੋ ਵੀ ਛੇ ਸੱਤ ਦਿਨ ਦੀ ਸੂਈ ਥੱਲੇ ਜਿਹੜਾ ਦੁੱਧ ਤਿਆਰ ਆ ਕੰਡੇ ਵਾਲਾ, ਉਹ ਤੁਸੀਂ ਬਾਈ ਤੋਂ ਬਾਹਰ ਕੰਡਾ ਲਾ ਕੇ ਲੈ ਸਕਦੇ ਹੋ ਤੁਸੀਂ। ਦੁੱਧ ਤੇਈ ਚੌਵੀ ਕਿਲੋ ਹੋਊਗਾ, ਪਰ ਆਪਾਂ ਬਾਈ ਕਹਿ ਕੇ ਸੌਦਾ ਕਰਾਂਗੇ। ਥਣ ਦੇਖੋ ਕੱਲਾ ਕੱਲਾ ਨਿਖੜਵਾ, ਬੇਂਚ ਦੇਖੋ ਤੁਸੀਂ ਕਿੰਨੀ। ਇਹਨੇ ਦੁੱਧ ਪਹਿਲਾਂ ਸਤਾਈ ਅਠਾਈ ਕਿਲੋ ਦਿੱਤਾ ਹੋਇਆ ਗਾ, ਇਸ ਵਾਰੀ ਤੀਹ ਦੇ ਦੇ, ਬੱਤੀ ਦੇ ਦੇ, ਪਰ ਆਪਾਂ ਤੁਹਾਨੂੰ ਜਿਹੜਾ ਹੁਣ ਤਿਆਰ ਦੁੱਧ ਆ ਉਹ ਤੁਹਾਨੂੰ ਦੋ ਟਾਈਮ ਮਿਣ ਕੇ ਦੇ ਦਾਂਗੇ। ਖੋਲ ਪੁੱਤ ਵੱਛੀ ਮਾੜੀ। ਬਾਕੀ ਬਰੀਡ ਬਰੂਡ ਦੇਖੋ, ਬੋਦਾ ਬਾਦਾ ਵੱਛੀ ਦਾ ਬਹੁਤ ਚੰਗਾ, ਹਾਈਟ ਲੈਂਥ ਬਹੁਤ ਚੰਗੀ ਆ ਦੇਖੋ। ਬਾਕੀ ਬਰੀਕ ਆ ਵੱਛੀ, ਜਿੰਨੀ ਵੀ ਬਰੀਕ ਆ ਦੋਨੇ ਪਾਸਿਓਂ। ਹਵਾਨਾ ਦੇਖੋ, ਲੇਵਾ ਦੇਖੋ ਤੁਸੀਂ, ਹੱਥੀ ਚਵਾਈ ਵਾਲਾ ਵੀ ਸੋਹਣਾ ਥਣ ਆ, ਚਾਹੇ ਤੁਸੀਂ ਮਸ਼ੀਨ ਤੇ ਮਿਲਕਿੰਗ ਕਰ ਲਿਓ। ਬੇਂਜ ਦੇਖੋ, ਕਿਉਂਕਿ ਜਿੰਨਾ ਪਸ਼ੂ ਬਰੀਕ ਆ ਓਨਾ ਦੁੱਧ ਵਧੀਆ ਦਊਗਾ। ਦੇਖੋ ਹਵਾਨਾ ਪੂਰਾ ਕੰਪੈਕਟ ਆ। ਲੈ ਚੱਲ ਬਸ। ਹੁਣ ਤੁਸੀਂ ਜਿੰਨਾ ਦੁੱਧ ਤੁਹਾਨੂੰ ਆਪਾਂ ਕਿਹਾ ਹੈਗਾ ਉਹ ਕੰਡਾ ਲਾ ਕੇ ਲਿਆ ਸਕਦੇ ਹੋ, ਦੋ ਟਾਈਮ ਕੰਡਾ ਲਿਆ ਸਕਦੇ ਹੋ ਤੁਸੀਂ, ਤੇਈ ਚੌਵੀ ਕਿਲੋ ਦੋ ਟਾਈਮ ਕੰਡਾ ਲਾ ਕੇ ਲਿਆ ਸਕਦੇ ਹੋ। ਹਜੇ ਇਹਦੀਆਂ ਕੰਨੀਆਂ ਖੜੀਆਂ ਨੇ, ਛੇ ਦੰਦ ਵੱਛੀ ਹੈ, ਕੰਨੀਆਂ ਇਹਦੀਆਂ ਖੜੀਆਂ ਨੇ ਹਜੇ, ਤੁਸੀਂ ਚੈੱਕ ਕਰਕੇ ਲਿਆ ਸਕਦੇ ਹੋ। ਬਾਕੀ ਅੱਗੇ ਕਾਲੀ ਕ੍ਰਾਸ ਵੱਛੀ ਸੂਈ ਹੋਈ ਆ, ਅਠਾਰਾਂ ਲੀਟਰ ਦੁੱਧ ਤਿਆਰ ਆ। ਪੁੱਤ ਹਿਲਾ ਦੇ ਮਾੜੀ। ਇਹ ਹਜੇ ਮੰਨ ਲਾ ਇਹਦੀ ਡਿਲੀਵਰੀ ਹੋਣੀ ਹੈ, ਗੱਭਣ ਆ, ਇਹ ਪੰਜ ਚਾਰ ਦਿਨ ਸੂਣ ਨੂੰ ਲਊਗੀ। ਇਹ ਤਾਜ਼ੀ ਸੂਈ ਆ, ਅਠਾਰਾਂ ਕਿਲੋ ਦੁੱਧ ਤਿਆਰ ਆ, ਕਾਲੀ ਕ੍ਰਾਸ ਦੇ ਵਿੱਚ ਆ ਗਈ, ਅਠਾਰਾਂ ਲੀਟਰ ਦੁੱਧ ਤਿਆਰ ਆ। ਸੋ ਇਹ ਤਾਂ ਹਿਲਾ ਦੇ ਮਾੜੀ ਯਾਰ ਦਿਖਾ। ਇਹ ਹਜੇ ਕੱਚੀ ਆ ਵੱਛੀ, ਕੁਝ ਕੁ ਦਿਨ ਸੂਣ ਚ ਬਾਕੀ ਆ। ਇਹ ਵੀ ਕ੍ਰਾਸ ਦੇ ਵਿੱਚ ਆ ਗਈ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।